ਸੀ, ਉਹ ਦਫ਼ਤਰ ਦੇ ਵਿੱਚ ਇੱਧਰ ਉੱਧਰ ਖਿੰਡੇ ਹੋਏ ਆ, ਕਿਉਂਕਿ ਅਸੀਂ ਕੰਮ ਛੱਡ ਕੇ ਪਹੁੰਚੇ ਆ। ਇਹਦੇ ਬਾਵਜੂਦ ਬੈਠੇ ਆ, ਉਰਾਂ ਪਰਾਂ ਬੈਠੇ ਆ। ਉਹ ਪੰਡਾਲ ਦੇ ਵਿੱਚ ਆ ਕੇ ਹਾਜ਼ਰੀ ਭਰਨ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੀ ਤਾਕਤ ਕਿੰਨੀ ਹੈ, ਕਿਉਂਕਿ ਫੈਸਲੇ ਸਿਰਾਂ ਨਾਲ ਹੁੰਦੇ ਆ। ਆਪਾਂ ਸਵੇਰ 10 ਵਜੇ ਤੋਂ ਬੈਠੇ ਆ ਤੇ ਐਸਡੀਐਮ ਸਾਹਿਬ ਦਫ਼ਤਰ ਦੇ ਵਿੱਚੋਂ ਗਾਇਬ ਹੈ, ਕਿਉਂਕਿ ਪ੍ਰੈਸ ਰਾਹੀਂ ਪਤਾ ਲੱਗ ਗਿਆ ਹੋਣਾ ਵੀ ਅੱਜ ਕਿਸਾਨਾਂ ਦਾ ਧਰਨਾ ਹੈ। ਕਿਸਾਨ ਸਾਨੂੰ ਘੇਰ ਨਾ ਲੈਣ ਦਫ਼ਤਰ ਦੇ ਵਿੱਚ, ਇਸ ਕਰਕੇ ਦਫ਼ਤਰ ਦੇ ਵਿੱਚੋਂ ਗਾਇਬ ਹੈ। ਤੇ ਆਪਾਂ ਬੈਠੇ ਆ, ਅਸੀਂ ਉਹ ਦੁੱਖਾਂ ਭਰੀ ਦਾਸਤਾਂ ਲੈ ਕੇ ਪਹੁੰਚੇ ਤੇ ਐਸਡੀਐਮ ਦਫ਼ਤਰ ਅੱਗੇ ਤੇ ਐਸਡੀਐਮ ਸਾਹਿਬ ਗੈਰ ਹਾਜ਼ਰ ਹੈ। ਫਿਰ ਸਾਡਾ ਸਵਾਲ ਹੈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਕਹਿੰਦੇ ਹੁੰਦੇ ਆ ਸਾਨੂੰ ਕਿ ਤੁਸੀਂ ਖਾਮਖਾ ਬੇਲੋੜੀਆਂ ਸੜਕਾਂ ਰੋਕਦੇ ਹੋ। ਇੱਥੇ ਦਾ ਮੁੱਖ ਮੰਤਰੀ ਕਹਿੰਦਾ ਕਿ ਬੇਲੋੜੀਆਂ ਸੜਕਾਂ ਰੋਕਦੇ ਹੋ ਥਾਂ ਥਾਂ ਤੇ। ਅਸੀਂ ਮਿਹਨਤ ਕਰਨ ਵਾਲੇ ਲੋਕ ਘਰਾਂ ਦੇ ਵਿੱਚੋਂ ਆਪਦੇ ਕੰਮਕਾਰ ਛੱਡ ਕੇ ਪਹੁੰਚੇ ਆ, ਇਹ ਆਸ ਲੈ ਕੇ ਪਹੁੰਚੇ ਕਿ ਜਿਹੜੀ ਸਾਡੀ ਤਕਲੀਫ ਹੈ, ਜਿਹੜਾ ਸਾਡਾ ਦੁੱਖ ਹੈ, ਐਸਡੀਐਮ ਸਾਹਿਬ ਸੁਣਨਗੇ ਤੇ ਉਹ ਸਾਡਾ ਦੁੱਖ ਦੂਰ ਕਰਨਗੇ। ਤੇ ਪਰ ਐਸਡੀਐਮ ਸਾਹਿਬ ਗਾਇਬ। ਇਸ ਕਰਕੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਕੱਠੇ ਹੋਈਏ। ਅਸੀਂ ਇਸ ਕਰਕੇ ਨਹੀਂ ਪਹੁੰਚੇ ਕਿ ਇੱਥੇ ਬੈਠ ਕੇ ਦਰੀਆਂ ਦੇ ਉੱਤੇ ਪ੍ਰਸ਼ਾਦੇ ਛਕ ਕੇ ਘਰਾਂ ਨੂੰ ਚਲੇ ਜਾਵਾਂਗੇ। ਜਿਹੜਾ ਸਾਡੇ ਇਲਾਕੇ ਦਾ ਦੁੱਖ ਹੈ ਵੱਡਾ ਘੱਗਰ ਵਾਲਾ, ਹੜ੍ਹ ਆਉਂਦੇ ਐ, ਸਾਡੀਆਂ ਫਸਲਾਂ ਡੁੱਬਦੀਆਂ, ਘਰਾਂ ਦੇ ਵਿੱਚ ਪਾਣੀ ਵੜਦਾ ਹੈ, ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਹਰ ਸਾਲ ਤਬਾਹੀ ਮਚਦੀ ਹੈ। ਉਸ ਗੱਲ ਨੂੰ ਲੈ ਕੇ ਆਪਾਂ ਪਹੁੰਚੇ ਆ। ਇਸ ਕਰਕੇ ਆਪਾਂ ਇਸ ਤਰ੍ਹਾਂ ਘਰੇ ਨਹੀਂ ਜਾਣਾ। ਤੇ ਦੂਜੀ ਗੱਲ ਇਹ, ਇੱਥੇ ਸਰਕਾਰ ਦੇ ਕੰਨ ਹੋਣੇ ਆ, ਅਸੀਂ ਸੁਣਾਉਣੀ ਕਰਨਾ ਚਾਹੁੰਦੇ ਆ ਇੱਥੋਂ ਦੇ ਅਧਿਕਾਰੀਆਂ ਨੂੰ ਕਿ ਤਕਰੀਬਨ 1:30 ਵੱਜ ਚੁੱਕੇ ਆ, 2 ਵਜੇ ਤੱਕ ਜੇ ਕੋਈ ਵੀ ਅਧਿਕਾਰੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਨਹੀਂ ਪਹੁੰਚਦਾ, ਸਾਡੀ ਤਕਲੀਫ ਸੁਣਨ ਵਾਸਤੇ ਨਹੀਂ ਪਹੁੰਚਦਾ, ਸਾਡੇ ਆਗੂਆਂ ਨਾਲ ਮੀਟਿੰਗ ਨਹੀਂ ਕਰਦਾ, ਤਾਂ ਫੇਰ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ। ਉਹਦੇ ਕਈ ਰੂਪ ਹੁੰਦੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਮਾਂ ਰਹਿੰਦੇ ਪ੍ਰਸ਼ਾਸਨ ਜਾਗੇ, ਸਾਡੇ ਨਾਲ ਗੱਲਬਾਤ ਵਾਸਤੇ ਬੈਠੇ। ਜੇ ਨਹੀਂ ਬੈਠਣਗੇ ਤਾਂ ਭਰਾਵੋ, ਫਿਰ ਅਸੀਂ ਸਖਤ ਫੈਸਲਾ ਲੈਣ ਵਾਸਤੇ ਮਜਬੂਰ ਹੋਵਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਪ੍ਰਸ਼ਾਦੇ ਪਾਣੀ ਛਕ ਕੇ, ਚਾਹ ਛਕ ਲਓ, ਤਿਆਰ ਹੋ ਜਾਓ। ਇਸ ਤਰ੍ਹਾਂ ਨਹੀਂ ਆਪਾਂ ਘਰ ਨੂੰ ਵਾਪਸ ਚਲੇ ਜਾਣਾ। ਫਿਰ ਅਸੀਂ ਅਗਲਾ ਫੈਸਲਾ ਜਿਹੜਾ ਸਖਤ ਲਵਾਂਗੇ। ਇਹ ਕੰਧ ਤੇ ਲਿਖਿਆ ਪੜ੍ਹੇ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ SDM, ਕਿ ਅਸੀਂ ਇਸ ਤਰ੍ਹਾਂ ਨਹੀਂ ਜਾਂਦੇ, ਅਸੀਂ ਚੂੜੀ ਟਾਈਟ ਕਰਾਂਗੇ। ਤੁਸੀਂ ਜਿੰਨਾ ਸਾਨੂੰ ਖੱਜਲ ਖੁਆਰ ਕਰੋਗੇ, ਓਨਾ ਸਖਤ ਫੈਸਲਾ ਅਸੀਂ ਲੈਣ ਵਾਸਤੇ ਮਜਬੂਰ ਹੋਵਾਂਗੇ। ਉਹਦੇ ਪਿੱਛੇ ਫਿਰ ਸਾਡੀ ਕੋਈ ਗਲਤੀ ਨਹੀਂ ਹੋਣੀ, ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਇੱਥੋਂ ਦੇ ਅਧਿਕਾਰੀ ਜ਼ਿੰਮੇਵਾਰ ਹੋਣਗੇ, ਕਿਉਂਕਿ ਅਸੀਂ ਤਾਂ ਪ੍ਰੈਸ ਫਿਰਦੀ ਆ, ਉਹਨਾਂ ਦੇ ਸਾਹਮਣੇ ਮੰਗ ਕਰ ਰਹੇ ਹਾਂ ਕਿ ਪ੍ਰਸ਼ਾਸਨ ਬੈਠੇ, ਸਾਡੇ ਨਾਲ ਗੱਲਬਾਤ ਕਰੇ ਤੇ ਸਾਡੀ ਤਕਲੀਫ ਦਾ ਹੱਲ ਕਰੇ। ਜੇ ਨਹੀਂ ਆਉਂਦੇ ਤਾਂ ਸਾਡੀ ਮਜਬੂਰੀ ਬਣੂਗੀ। ਇਸ ਕਰਕੇ ਭਰਾਵੋ, ਤਿਆਰ ਬਰ ਤਿਆਰ ਰਹੀਏ। ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਅਗਲਾ ਜਿਹੜਾ ਕਦਮ ਆ, ਉਹ ਸਹੀ 2 ਵਜੇ ਇਸੇ ਸਟੇਜ ਦੇ ਉੱਤੋਂ ਆਪਾਂ ਐਲਾਨ ਕਰਾਂਗੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।